ਸਤਿ ਸ਼੍ਰੀ ਅਕਾਲ ਜੀ, ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੱਲ ਦੇਖਿਆ ਜਾ ਰਿਹਾ ਕਿ ਅਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਜਾਈਏ, ਕਿਸੇ ਵੀ ਇਲਾਕੇ ਦੇ ਵਿੱਚ ਜਾਈਏ, ਬੱਸ ਸਟੈਂਡ ਦੇ ਵਿੱਚ ਵਗ ਜਾਓ, ਮਾਰਕੀਟ ਦੇ ਵਿੱਚ ਚੱਲ ਜਾਓ, ਤਾਂ ਜ਼ਿਆਦਾਤਰ ਭਿਖਾਰੀਆਂ ਦਾ ਬੋਲਬਾਲਾ ਦੇਖਿਆ ਜਾਂਦਾ ਹੈ ਕਿ ਕੋਈ ਡੁੱਡੇ ਜਿਹੇ ਹੁੰਦੇ ਨੇ ਜਾਂ ਕਿਸੇ ਲੱਤ ਟੁੱਟੀ ਹੁੰਦੀ ਹੈ, ਕਿਸੇ ਦੀ ਬਾਂਹ ਟੁੱਟੀ ਹੁੰਦੀ ਹੈ, ਕੋਈ ਅੱਖਾਂ ਤੋਂ ਸ- ਹੁੰਦਾ ਆ। ਇਸ ਤਰੀਕੇ ਦੇ ਅਸੀਂ ਅਪਾਹਿਜ ਲੋਕਾਂ ਨੂੰ ਦੇਖਦੇ ਹਾਂ ਤੇ ਤਰਸ ਦੇ ਆਧਾਰ ਦੇ ਉੱਤੇ ਅਸੀਂ ਆਪਣਾ ਬਟੂਆ ਕੱਢਦੇ ਹਾਂ ਤੇ ਇਹਨਾਂ ਦੇ ਹੱਥ ਦੇ ਉੱਤੇ ਪੰਜ ਦਸ ਰੁਪਏ ਆਪਾਂ ਰੱਖ ਦਿੰਦੇ ਹਾਂ ਵੀ ਚਲੋ ਅਹ ਰੱਬ ਦਾ ਮਾਰਿਆ ਹੋਇਆ ਬੰਦਾ ਇਹ, ਇਸ ਦੀ ਆਪਾਂ ਮਦਦ ਕਰ ਦਈਏ। ਪਰ ਇਹ ਰੱਬ ਰੂਪ ਦੇ ਕੋਈ ਨਹੀਂ ਮਾਰੇ ਹੋਏ, ਤਾਂ ਇਹੋ ਜਿਹੇ ਲੋਕ ਨੇ ਨਾ ਕਿ ਜਦੋਂ ਤੁਸੀਂ ਇਹਨਾਂ ਦੀ ਸੱਚਾਈ ਸੁਣ ਲਓਗੇ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਊਗੀ ਵੀ ਅਸੀਂ ਤਾਂ ਇਹਨਾਂ ਨੂੰ ਇਹ ਸੋਚਦੇ ਵੀ ਗਰੀਬ ਲੋਕ ਨੇ, ਚੱਲ ਵਿਚਾਰੇ ਇਹਨਾਂ ਦੀ ਮਦਦ ਕਰਦੀ, ਕੀ ਪੰਜ ਦਸ ਰੁਪਏ ਨਾਲ ਹੋ ਜਾਣਾ, ਉਹ ਵੀ ਤਾਂ ਅਸੀਂ ਸੌ ਪੰਜਾਹ ਰੁਪਏ ਖਰਚੇ ਦਿੰਦੇ ਆ। ਪਰ ਅੱਜ ਕੱਲ੍ਹ ਜ਼ਮਾਨਾ ਨਹੀਂ ਰਿਹਾ। ਇਹ ਲੋਕ ਜਿੰਨੇ ਦੇਖਣ ਨੂੰ ਲੱਗ ਰਹੇ ਨੇ, ਓਨੇ ਚੰਗੇ ਨਹੀਂ ਹੈਗੇ। ਤਸਵੀਰਾਂ ਦੇ ਵਿੱਚ ਇਹ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਜਲੰਧਰ ਟਾਊਨ ਦੇ ਵਿੱਚ, ਇੱਥੇ ਜਿਹੜੇ ਭਿਖਾਰੀ ਜੋ ਕਿ ਆਪਣੇ ਕੱਛਾਂ ਦੇ ਵਿੱਚ ਫੌੜੀਆਂ ਤੇ ਤੁਰਦਾ ਨਜ਼ਰ ਆ ਰਿਹਾ, ਪਰ ਜਦੋਂ ਇਹਦੀ ਸੱਚਾਈ ਪਤਾ ਲੱਗੀ ਤਾਂ ਫੌੜੀਆਂ ਛੱਡ ਕੇ ਰਫੂ ਚੱਕਰ ਹੁੰਦਾ ਨਜ਼ਰ ਆਇਆ, ਜਿਹਦਾ ਖੁਲਾਸਾ ਉੱਥੋਂ ਦੇ ਪ੍ਰਧਾਨ ਨੇ ਕੀਤਾ। ਤਾਂ ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਤੂੰ ਮਾਰਦਾ ਤੈਨੂੰ ਭੈਣ ਕੀ
चल जाएंगे।
ਭਾਜੀ, ਇਹਦਾ ਭਰਾ ਨਹੀਂ ਹੈਗਾ।
ਲੋੜ ਚਲੇ ਭੱਜ, ਛੱਡ ਛੱਡ ਪੌੜੀ ਛੱਡ, ਪੌੜੀ ਛੱਡ,
जा रहे बाबूजी, अरे बाबूजी जा रहे बाबूजी, अरे बाबूजी जा रहे,
ਮੈਂ ਬੜੇ ਦਿਨਾਂ ਦਾ ਲੱਭਦਾ ਸੀ ਇਹਨੂੰ।
ਪੌੜੀ ਛੱਡ, ਪੌੜੀ ਛੱਡ,
ਓਏ, ਇਹਨੇ ਏਦਾਂ ਨਹੀਂ ਹਟਣਾ।
अरे बाबूजी
ਹੈਲੋ,
ਘਰੇ ਨਹੀਂ, ਉਹਦਾ ਸੇਵਾ ਪਤਾ ਕਿੰਨੀ ਕਰਦੇ।
गरीब बंदे बाबूजी, अरे बाबूजी जा रहे, अरे
ਚੱਲ ਓਏ, ਪੌੜੀ ਛੱਡ,
ਕੀ ਆ ਭਾਈ?
मेरा बाबूजी मर जाएंगे, अरे मेरा बाबूजी मर जाएंगे,
ਓਏ ਪੌੜੀ ਛੱਡ, ਪੌੜੀ ਛੱਡ, ਪੌੜੀ ਛੱਡ।
ਇਹਨੂੰ ਛੱਡ।
ਕੀ ਆ ਭਾਜੀ?
अरे बाबूजी गरीब बंदे बाबूजी कमर में चोट बाबूजी, बाबूजी हम नहीं चलते बाबू, हाथ नहीं
ਐਕਟਿੰਗ ਕਰਦਾ ਭਾਜੀ। ਉਹ ਸੇਵਾ ਕਰਦੇ ਮਾਮਾ, ਸੇਵਾ ਕਰਦੇ ਮਨਾ ਕਿੰਨੀ ਸੇਵਾ ਕਰਦੇ ਹੋ।
ਉਹ ਭਾਜੀ, ਇਹ
लगाएंगे बाबूजी,
ਇਹ ਗਲਤ ਬਾਤ ਆ।
ਤੇ ਨਾ ਭਰਾ
चलो, चल इसको बाहर
ਅਰੇ ਜਾਵਾ ਨਾ
अरे बाबूजी रहने दो बाबूजी,
बाहर तू चलो, तू चल,
ਕਰਦੇ ਆ।
बाबूजी नहीं आएंगे बाबूजी, अरे बाबूजी रहने दो, गरीब
चल तू चल उधर, तू चल उधर।
ਭਾਈ, ਇੰਨੀ
बंदे बाबूजी रहने
मैं
ਸੇਵਾ ਕਰਦੇ
ਇਹਨੂੰ ਛੱਡ, ਛੱਡ ਕੇ ਚੱਲ।
अभी अभी तुम्हारा ड्रामा दिखाता हूँ, अभी ड्रामा दिखाता हूँ आपका,
अरे बाबूजी,
ਤੈਨੂੰ ਕੁਛ ਨਹੀਂ ਕਵਾਂਗੇ
अभी ड्रामा दिखाते हैं आपका लोगों को।
अरे बाबूजी
ਭਾਜੀ।
ਇੱਕ ਮਿੰਟ
कमर में चोट बाबूजी, थोड़ा हाथ
अभी अभी लोगों का ड्रामा दिखाते हैं आपको।
ਇੱਕ ਮਿੰਟ,
साइड हो जा, कुछ नहीं,
ना कैसे
ਕੀ ਖਾਣਾ ਤੂੰ?
ਹਾਂ,
चल चल, सीधा ਤੁਰ ਕੇ ਉੱਥੇ ਤੱਕ ਤੁਰ ਕੇ ਚੱਲ
ਓਏ, ਉਹ ਨਹੀਂ
अरे बाबूजी,
ਚੱਲ।
पेट के लिए मांगते।
अरे बाबूजी, अरे रोक लेना
ਆ ਬੜੀ ਬੜੀ ਓਏ,
ਨਜਾਇਜ਼ ਨਹੀਂ ਉਹ ਬੰਦਾ ਕਹਿੰਦਾ ਕਦੀ ਕਿਸੇ ਨੂੰ।
अरे बाबूजी गरीब बंदे बाबूजी,
ਇਹਦਾ ਪੈਰ ਠੀਕ ਹੈ ਬਿਲਕੁਲ।
ਉਹ ਮਾਰਨਾ ਥੋੜੀ ਉਹਨੇ।
अरे बाबूजी क्या क्या रोक ला, अरे बाबूजी
ਆਓ ਦੇ ਆਓ ਦੇ।
ਓਏ,
गरीब बंदे बाबूजी,
ਮੈਂ ਥਾਣੇ ਲੈ ਜਾਊਂਗਾ, ਮੈਂ
ਉਹ
ਅੱਬਾ ਅੱਬਾ ਕਿੱਦਾਂ ਗਿਆ ਦੱਸ?
ਥਾਣੇ ਲੈ ਜਾਊਂਗਾ, ਮੈਂ ਥਾਣੇ
ਸੱਚ ਬੋਲਦਾ ਇੱਕ ਵਾਰੀ।
बाबूजी कमर दर्द करता है
ਲੈ ਜਾਊਂਗਾ।
ਅੱਬਾ ਕਿੱਦਾਂ ਗਿਆ ਹੁਣ ਦੱਸ?
ਓਏ, ਤੂੰ ਤੁਰਨਾ ਕਿ ਨਹੀਂ?
बाबूजी, कमर दर्द करते
ਇੱਕ ਮਿੰਟ ਰੁਕ ਜਾਓ।
ਤੁਰਨਾ ਕਿ ਨਹੀਂ ਤੁਰਨਾ? ਚੱਲ ਚੱਲ, ਇੱਥੇ ਤੁਰ, ਤੁਰ ਕੇ ਚੱਲ, ਤੁਰ ਕੇ ਤੁਰ ਕੇ ਤੁਰ ਕੇ
अरे जुदा
ਪੈਰ ਸਿੱਧਾ ਕਰ।
ਚੱਲ, ਤੁਰ ਕੇ ਚੱਲ, ਤੁਰ
ਆ ਗਿਆ।
ਓਏ, ਤੁਰ ਕੇ ਚੱਲ, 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 ਚੱਲ ਬਾਹਰ ਚੱਲ, ਪੈਦਲ ਚੱਲ, ਚੱਲ ਪੈਦਲ, ਚੱਲ ਪੈਦਲ, ਚੱਲ ਪੈਦਲ।
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹਦੇ। ਉਹ ਭਾਜੀ, ਕਿੱਡਾ ਹੱਟਾ ਕੱਟਾ ਦੇਖੋ। ਤੇ ਮੇਰੇ ਜਨਾਨੀ ਦਾ ਹੱਥ ਫੜ ਲਿਆ ਤੇਰੀ।
अरे बाबूजी गरीब बंदे, अरे
ਮੈਂ ਕਿਹਾ
ਪਾਗਲਾ
बाबूजी
ਓਏ, ਆ ਬੰਦਾ ਇੱਕ ਥੋੜੀ ਮਾਫੀ ਦੇ।
ਬੰਦਾ ਨਜਾਇਜ਼ ਨਹੀਂ ਕਰਦਾ। ਉਹ ਨਹੀਂ ਭਾਜੀ।
ਆ ਬੰਦਾ ਜਦੋਂ ਵੀ ਦੇਖੋ, ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀਗੀ। ਹਾਂ,
ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਆ ਦੇਖੋ, ਬਾਜਾ ਬਾਜਾ ਬਾਜਾ, ਮੇਰੇ ਕੋਲ
ਨਜਾਇਜ਼ ਫੋੜੀਆਂ ਦੇ। ਓਏ, ਭੱਜਣਾ ਨਹੀਂ, ਭੱਜਣਾ ਨਹੀਂ। ਹੈਲੋ,
ਬਾਜਾ, ਛੱਡ
ਇੱਕ ਮਿੰਟ, ਭੱਜਣਾ ਨਹੀਂ।
ਹਾਏ ਬਾਬੂਜੀ।
ਭੱਜ ਭੱਜ ਭੱਜ। ਬਣਾ ਲਈ ਵੀਡੀਓ ਬਣਾ।
ਹਾਏ ਬਾਬੂਜੀ, ਹਾਏ ਬਾਬੂਜੀ, ਗਰੀਬ ਬੰਦੇ ਬਾਬੂਜੀ, ਕੋਈ ਬਾਤ ਨਹੀਂ ਬਾਬੂਜੀ।
ਤਾਂ ਕਿਸੇ ਵੀ ਭਿਖਾਰੀ ਦੇ ਉੱਤੇ ਤਰਸ ਦੇ ਆਧਾਰ ਦੇ ਉੱਤੇ ਉਸਦੀ ਮਦਦ ਕਰਨਾ ਕੋਈ ਚੰਗੀ ਗੱਲ ਤਾਂ ਹੈਗੀ ਹੈ, ਪਰ ਇਹ ਅਜਿਹੇ ਲੋਕ ਜਿਹੜੇ ਕਿ ਜਾਣ ਬੁੱਝ ਕੇ ਆਪਦੇ ਆਪ ਨੂੰ ਅਪਾਹਿਜ ਦੱਸ ਕੇ ਲੋਕਾਂ ਦੇ ਹਮਦਰਦੀ ਬਟੋਰਦੇ ਹੋਏ ਭੀਖ ਮੰਗਦੇ ਨੇ, ਤਾਂ ਅਜਿਹੇ ਲੋਕਾਂ ਦਾ ਖੁਲਾਸਾ ਜ਼ਰੂਰ ਹੋਣਾ ਚਾਹੀਦਾ। Bureau report, Chankata news.